ਅੱਜ ਦੇ ਦਿਨ ਦੇ ਇਤਿਹਾਸ ਨੂੰ ਫਰੋਲੀਏ ਤਾਂ ਪੰਨਿਆਂ 'ਚੋਂ ਬਹੁਤ ਕੁਝ ਮਿਲਦਾ ਹੈ। ਅੱਜ ਤਾਰੀਖ 24 January ਵੀਹ ਸੌ ਚੌਵੀ, ਦਿਨ ਮੰਗਲਵਾਰ, ਗਿਆਰਾਂ ਮਾਘ, ਨਾਨਕਸ਼ਾਹੀ ਸੰਮਤ ਪੰਜ ਸੌ ਪਚਵੰਜਾ ਹੈ। ਅੱਜ ਦਾ ਦਿਨ ਇੱਕ ਖਾਸ ਇਤਿਹਾਸ ਨਾਲ ਵੀ ਸੁਮੇਲ ਰੱਖਦਾ ਹੈ। ਮਤਲਬ ਕਿ 24 January ਉੱਨੀ ਸੌ ਪੰਜਾਹ ਨੂੰ ਭਾਰਤ ਦੀ ਸੰਵਿਧਾਨ ਸਭਾ ਨੇ ਨੋਬਲ ਪੁਰਸਕਾਰ ਵਿਜੇਤਾ ਰਵਿੰਦਰਨਾਥ ਟੈਗੋਰ ਵੱਲੋਂ ਲਿਖੇ ਤੇ ਸੰਗੀਤਬੱਧ ਕੀਤੇ ਗੀਤ ਨੂੰ ਭਾਰਤੀ ਰਾਸ਼ਟਰੀ ਗਾਣ ਵਜੋਂ ਅਪਣਾਇਆ ਸੀ। 24 January ਨੂੰ ਹੀ ਦੋ ਸੌ ਚੁਰਾਸੀ ਮੈਂਬਰਾਂ ਨੇ ਸੰਵਿਧਾਨ ਲਾਗੂ ਕਰਨ ਦੇ ਹਸਤਾਖਰ ਕੀਤੇ। ਇਸ ਤੋਂ ਇਲਾਵਾ ਇਸ ਦਿਨ ਯਾਨੀ ਕਿ 24 January ਉੱਨੀ ਸੌ ਬਵੰਜਾ 'ਚ ਪਹਿਲੀ ਚੋਣ ਹੋਣ ਤੋਂ ਬਾਅਦ ਪਹਿਲੀ ਵਾਰ ਦੇਸ਼ ਦੇ ਸੰਸਦ ਦਾ ਗਠਨ ਹੋਇਆ। ਹਾਲਾਂਕਿ ਸੰਵਿਧਾਨ ਸਭਾ ਭੰਗ ਹੋਣ ਦੇ ਬਾਵਜੂਦ ਅਸਥਾਈ ਤੌਰ ਤੇ ਕਾਰਜਸ਼ੀਲ ਵੀ ਰਹੀ। ਇਸ ਦਿਨ ਹੀ ਮਤਲਬ ਕਿ 24 January ਨੂੰ ਡਾਕਟਰ ਰਜਿੰਦਰ ਪ੍ਰਸਾਦ ਨੂੰ ਦੇਸ਼ ਦਾ ਪਹਿਲਾ ਰਾਸ਼ਟਰਪਤੀ ਚੁਣਿਆ ਗਿਆ, ਜਿਹੜੇ ਕਿ ਫਿਰ ਉੱਨੀ ਸੌ ਸਤਵੰਜਾ ਨੂੰ ਮੁੜ ਦੁਬਾਰਾ ਵੀ ਰਾਸ਼ਟਰਪਤੀ ਚੁਣੇ ਗਏ। ਅੱਜ ਦੇ ਦਿਨ ਹੀ 24 January ਉੱਨੀ ਸੌ ਪੰਜਾਹ ਨੂੰ ਵੰਦੇ ਮਾਤਰਮ ਨੂੰ ਰਾਸ਼ਟਰੀ ਗੀਤ ਵਜੋਂ ਅਪਣਾਇਆ ਗਿਆ। 24 January ਨੂੰ ਉੱਤਰ ਪ੍ਰਦੇਸ਼ ਸੂਬੇ ਦੀ ਸਥਾਪਨਾ ਵੀ ਹੋਈ। ਭਾਰਤ ਅੰਦਰ ਲੜਕੀਆਂ ਪ੍ਰਤੀ ਮਾਨਸਿਕਤਾ ਬਦਲਣ ਦੇ ਇਰਾਦੇ ਵਜੋਂ ਹੋਈ ਇੱਕ ਕੋਸ਼ਿਸ਼ ਸਦਕਾ 24 January ਦੋ ਹਜ਼ਾਰ ਅੱਠ ਤੋਂ ਨੈਸ਼ਨਲ ਗਰਲਜ਼ ਚਾਈਲਡ ਡੇ ਦੇ ਰੂਪ ਵਜੋਂ ਵੀ ਮਨਾਇਆ ਜਾਣ ਲੱਗਾ। ਅੱਜ ਦੇ ਦਿਨ 24 January ਨੂੰ ਨਾਭਾ ਰਿਆਸਤ ਦੇ ਮਹਾਰਾਜਾ ਰਿਪੁਦਮਨ ਸਿੰਘ ਨੇ ਆਪਣੇ ਪਿਤਾ ਮਹਾਰਾਜਾ ਹੀਰਾ ਸਿੰਘ ਦੀ ਮੌਤ ਮਗਰੋਂ ਜਦੋਂ ਅੰਗਰੇਜ਼ ਸਾਮਰਾਜ ਦੀ ਪ੍ਰੀਖਿਆ ਵਜੋਂ ਰਾਜਗੱਦੀ ਸੰਭਾਲੀ ਤਾਂ ਅੰਗਰੇਜ਼ ਉਸ ਵੇਲੇ ਦੰਗ ਰਹਿ ਗਏ, ਜਦੋਂ ਬ੍ਰਿਟਿਸ਼ ਰਸਮ ਦੇ ਉਲਟ ਮਹਾਰਾਜਾ ਰਿਪੁਦਮਨ ਸਿੰਘ ਨੇ ਰਾਜ ਭਾਗ ਸੰਭਾਲਣ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਅਸ਼ੀਰਵਾਦ ਲਿਆ ਤੇ ਸਿੱਖ ਧਰਮ ਦੀ ਮਾਨ ਮਰਿਆਦਾ ਨੂੰ ਹੋਰ ਅੱਗੇ ਵਧਾਇਆ। ਅੱਜ ਦੇ ਦਿਨ 24 January ਨੂੰ ਇੰਦਰਾ ਗਾਂਧੀ ਨੇ ਪਹਿਲੀ ਵਾਰ ਦੇਸ਼ ਦੀ ਬਤੌਰ ਪ੍ਰਧਾਨ ਮੰਤਰੀ ਵਜੋਂ ਵਾਗਡੋਰ ਵੀ ਸੰਭਾਲੀ ਸੀ। ਸੋ ਰੱਬ ਰਾਖਾ, ਦੇਖਦੇ ਰਹੋ ਚੈਨਲ e-Mission Punjabi.